ਸਤਿ ਸ੍ਰੀ ਅਕਾਲ ਦੋਸਤੋ। ਸੋ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਅਜਿਹੇ ਪਰਿਵਾਰ ਨਾਲ ਜਿਨ੍ਹਾਂ ਨੂੰ ਤੁਹਾਡੀ ਬੜੀ ਮਦਦ ਦੀ ਜ਼ਰੂਰਤ ਹੈ। ਜਿੰਨੀ ਵੀ ਮਦਦ ਹੋ ਸਕਦੀ ਹੈ ਪਰਿਵਾਰ ਦੀ ਆਪਾਂ ਨੂੰ ਕਰਨੀ ਬਣਦੀ ਹੈ, ਕਿਉਂਕਿ ਇਸ ਪਰਿਵਾਰ ਦੇ ਜਿਹੜੇ ਬੱਚੇ ਨੇ, ਇੱਕ ਅਠਾਰਾਂ ਸਾਲਾਂ ਦਾ, ਇੱਕ ਪੰਦਰਾਂ ਸਾਲਾਂ ਦਾ। ਸੋ ਦੋਨੇ ਬੱਚਿਆਂ ਦੇ ਲੀਵਰ ਦੇ ਵਿੱਚ ਪ੍ਰੋਬਲਮ ਆ ਗਈ, ਇਸ ਕਰਕੇ ਬੱਚਿਆਂ ਦਾ ਜਿਹੜਾ ਖੂਨ ਨਹੀਂ ਬਣਦਾ। ਹਰ ਰੋ ਇੱਕ ਹਫਤੇ ਦੇ ਵਿੱਚ ਦੋਨਾਂ ਬੱਚਿਆਂ ਦੇ ਇੱਕ ਇੱਕ ਬੋਤਲ ਆ ਜਿਹੜੀ ਉਹ ਖੂਨ ਦੀ ਲਾਉਣੀ ਪੈਂਦੀ ਆ। ਆਜੋ ਮੈਂ ਤੁਹਾਨੂੰ ਦਿਖਾਉਣਾ। ਸੋ ਦੋਸਤੋ, ਇਹ ਬੱਚੇ ਨੇ, ਕੀ ਨਾਮ ਹੈ ਜੀ ਇਹਦਾ ਬੱਚੇ ਦਾ?
ਗੁਰਮੁਖ ਸਿੰਘ।
ਇਹ ਗੁਰਮੁਖ, ਇੱਧਰ ਦੇਖ ਵੀਰੇ, ਇਹ ਗੁਰਮੁਖ ਸਿੰਘ ਹੈ ਤੇ ਉਮਰ ਇਹਦੀ ਅਠਾਰਾਂ ਸਾਲ ਦੀ ਹੈ, ਪਰ ਤੁਹਾਨੂੰ ਦੇਖਣ ਨੂੰ ਇਹ ਬਿਲਕੁਲ ਨਿੱਕਾ ਜਿਹਾ ਲੱਗਦਾ ਹੈ। ਇਹ ਮੁੰਡਾ ਗਾ, ਕੀ ਨਾਮ ਬੱਚੇ ਦਾ?
ਦਸ ਸਾਲ ਦਾ ਜੀ।
ਦਸ ਸਾਲ ਦਾ। ਇਹਦਾ ਕੀ ਨਾਮ ਹੈ?
ਏਕਮਕਾਰ।
ਏਕਮਕਾਰ ਸਿੰਘ। ਸੋ ਦੋਸਤੋ, ਇਹ ਪਰਿਵਾਰ ਹੈ ਜਿਹੜਾ ਬ- ਦੋ ਇਹ ਦਾਦੀ ਹੈ ਬੱਚਿਆਂ ਦੀ, ਉਹ ਮਾਤਾ ਬੱਚਿਆਂ ਦੀ, ਉਹ ਦਾਦਾ ਜੀ ਨੇ ਜਿਹੜੇ ਕੰਮ ਕਰਨ ਤੋਂ ਅਸਮਰੱਥ ਨੇ, ਜਿਹੜੇ ਕੰਮ ਨਹੀਂ ਕਰ ਸਕਦੇ। ਬਹੁਤ ਹੀ ਜ਼ਰੂਰਤਮੰਦ ਪਰਿਵਾਰ ਆ। ਮੈਂ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਜਾਂ ਜੋ ਸਮਾਜ ਦੇ ਵਿੱਚ ਸੇਵਾ ਕਰਨੀ ਚਾਹੁੰਦੇ ਆ ਜਾਂ ਗਰੀਬ ਪਰਿਵਾਰਾਂ ਦੀ ਜਿਹੜੇ ਲੋਕ ਬਾਹਰੋਂ ਵੀ ਸੇਵਾ ਕਰਦੇ ਆ, ਜਿਹੜਾ ਇਹ ਪਰਿਵਾਰ ਆ, ਪਰਿਵਾਰ ਦਾ ਜਿਹੜਾ ਕੰਟੈਕਟ ਨੰਬਰ ਆ, ਮੋਬਾਈਲ ਨੰਬਰ, ਉਹ ਸਕਰੀਨ ਦੇ ਉੱਤੇ ਚੱਲ ਰਿਹਾ ਹੈ। ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ, ਤਾਂ ਜੋ ਜਿਹੜੇ ਬੱਚੇ ਨੇ, ਇਸ ਬੱਚੇ ਦਾ ਪਹਿਲਾਂ ਆਪਰੇਸ਼ਨ ਹੋਇਆ ਸੀਗਾ ਤੇ ਹੁਣ ਉਹ ਬੱਚੇ ਦਾ ਜਿਹੜਾ ਛੋਟਾ ਬੱਚਾ ਉਹਦਾ ਵੀ ਆਪਰੇਸ਼ਨ ਹੋਣਾਗਾ। ਸੋ ਹਰ ਹਫਤੇ ਇਹਨਾਂ ਬੱਚਿਆਂ ਨੂੰ ਜਿਹੜੀ ਇੱਕ ਬੋਤਲ ਖੂਨ ਦੀ ਲਾਉਣੀ ਪੈਂਦੀ ਹੈ, ਸੋ ਦੋਨਾਂ ਨੂੰ ਇੱਕ ਇੱਕ। ਤੇ ਪਰਿਵਾਰ ਅਤੀ ਗਰੀਬ ਆ ਦੋਸਤੋ, ਕਿਉਂਕਿ ਆਪਾਂ ਨੂੰ ਵੀ ਪਤਾਗਾ ਜੇਕਰ ਕਿਸੇ ਗਰੀਬ ਦੀ ਆਪਾਂ ਮਦਦ ਕਰਦੇ ਆ ਤੇ ਪ੍ਰਮਾਤਮਾ ਵੱਲੋਂ ਆਪਾਂ ਨੂੰ ਸਕੂਨ ਵੀ ਮਿਲਦਾ ਹੈ। ਕਿਉਂਕਿ ਬਾਬਿਆਂ ਨੇ ਵੀ ਕਿਹਾ, ਸਾਡੀ ਗੁਰਬਾਣੀ ਵੀ ਕਹਿੰਦੀ ਹੈ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਜ਼ਰੂਰੀ ਆ।
ਅਸੀਂ ਤਾਂ ਜੀ ਬਹੁਤ ਰੋਂਦੇ ਲਾ ਲਾ ਹੱਪ ਗਏ।
ਇਹ ਦਾਦੀ ਜੀ ਨੇ ਜੀ ਭਾਵੁਕ ਹੋ ਗਏ।
ਮੈਂ ਤਾਂ ਹੁਣ ਵੀ ਦੇਖ ਦੇਖ ਰੋਂਦੀ ਆ ਵੀ ਕੀ ਹੋਊਗਾ।
ਹੋ ਜੂ ਮਾਤਾ ਸਾਰਾ ਕੁਝ। ਮੈਂ ਆਪਣੇ ਪੰਜਾਬ ਦੇ ਵਿੱਚ ਅਜਿਹੇ ਬਹੁਤ ਹੀ ਦਾਨੀ ਪੁਰਸ਼ ਨੇ ਜਿਹੜੇ ਤੁਹਾਡੀ ਮਦਦ ਕਰਨਗੇ। ਸੋ ਦੋਸਤੋ, ਬੇਨਤੀ ਕਰਾਂ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਇਸ ਪਰਿਵਾਰ ਦੀ ਇੰਨੀ ਕੁ ਮਦਦ ਕਰਿਓ ਤਾਂ ਜੋ ਇਹ ਬੱਚੇ ਨੇ ਜਿਹੜੇ ਇਹ ਆਉਣ ਵਾਲੀ ਜ਼ਿੰਦਗੀ ਵਧੀਆ ਤੇ ਚੰਗੀ ਬਤੀਤ ਕਰਨ। ਉਦੋਂ ਤੱਕ ਸਤਿ ਸ੍ਰੀ ਅਕਾਲ ਦੋਸਤੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ।